ਗੱਲ ਬਿਕਰਮ ਸਿੰਘ ਮਜੀਠੀਆ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ ਹੈ। mohali court ਵੱਲੋਂ ਨੋਟਿਸ ਜਾਰੀ ਕੀਤਾ ਗਿਆ। ਮਜੀਠੀਆ ਨੇ ਜੇਲ੍ਹ ਦੇ ਵਿੱਚ ਬੈਰਕ ਬਦਲਣ ਦੀ ਮੰਗ ਕੀਤੀ ਹੈ ਔਰ ਉਸਨੇ ਸਜ਼ਾ ਯਾਫਤਾ ਕੈਦੀਆਂ ਤੋਂ ਅਲੱਗ ਰੱਖਣ ਦੀ ਮੰਗ ਕੀਤੀ ਹੈ। ਅੰਡਰ ਟ੍ਰਾਇਲ ਕੈਦੀਆਂ ਤੋਂ ਵੀ ਵੱਖ ਰੱਖਣ ਦੀ ਮੰਗ ਕੀਤੀ ਗਈ ਹੈ। ਮਜੀਠੀਆ ਵੱਲੋਂ ਔਰੇਂਜ ਕੈਟਾਗਰੀ ਦਾ ਹਵਾਲਾ ਦਿੱਤਾ ਗਿਆ। ਨਾਭਾ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਬੰਦ ਹੈ। ਸੋਮਵਾਰ ਨੂੰ ਇਸ ਮਾਮਲੇ ਦੀ ਸੁਣਵਾਈ ਹੋਏਗੀ ਔਰ mohali court ਦੇ ਵਿੱਚ ਇਹ ਅਰਜ਼ੀ ਲਾਈ ਗਈ ਹੈ ਔਰ mohali court ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਭੇਜਿਆ ਗਿਆ। ਔਰ ਮਜੀਠੀਆ ਨੇ ਜੇਲ੍ਹ ਦੇ ਵਿੱਚ ਆਪਣੀ ਬੈਰਕ ਬਦਲਣ ਦੀ ਮੰਗ ਕੀਤੀ ਹੈ ਕਿ ਉਸ ਨੂੰ ਸਜ਼ਾ ਯਾਫਤਾ ਕੈਦੀਆਂ ਤੋਂ ਅਲੱਗ ਬੈਰਕ ਦੇ ਵਿੱਚ ਰੱਖਿਆ ਜਾਵੇ। ਤਾਂ ਬਿਕਰਮ ਸਿੰਘ ਮਜੀਠੀਆ ਵੱਲੋਂ ਇਹ ਪਟੀਸ਼ਨ ਪਾਈ ਗਈ mohali court ਦੇ ਵਿੱਚ ਔਰ ਕਿਹਾ ਹੈ ਕਿ ਅੰਡਰ ਟ੍ਰਾਇਲ ਕੈਦੀਆਂ ਤੋਂ ਵੀ ਵੱਖ ਰੱਖਿਆ ਜਾਵੇ। ਔਰੇਂਜ ਕੈਟਾਗਰੀ ਦਾ ਹਵਾਲਾ ਦਿੱਤਾ ਗਿਆ ਕਿ ਉਹ ਔਰੇਂਜ ਕੈਟਾਗਰੀ ਦੇ ਵਿੱਚ ਆਉਂਦੇ ਨੇ, ਕਿਉਂਕਿ ਮਜੀਠੀਆ ਮੰਤਰੀ ਰਹਿ ਚੁੱਕੇ ਨੇ, ਪੰਜਾਬ ਦੇ ਦੋ ਵਾਰ ਕੈਬਨਿਟ ਮਿਨਿਸਟਰ ਬਣੇ ਨੇ, ਵਿਧਾਇਕ ਰਹਿ ਚੁੱਕੇ ਨੇ ਔਰ ਇਸ ਕਰਕੇ ਇਹ ਹਵਾਲਾ ਦਿੱਤਾ ਗਿਆ ਕਿ ਜਿਹੜੀ ਉਹਨਾਂ ਦੀ ਕੈਟਾਗਰੀ ਹੈ ਉਹ ਔਰੇਂਜ ਕੈਟਾਗਰੀ ਦੇ ਵਿੱਚ ਆਉਂਦੇ ਨੇ, ਇਸ ਕਰਕੇ ਉਹਨਾਂ ਨੂੰ ਬਾਕੀ ਸਜ਼ਾ ਯਾਫਤਾ ਕੈਦੀਆਂ ਦੀ ਬੈਰਕ ਤੋਂ ਅਲੱਗ ਬੈਰਕ ਦੇ ਵਿੱਚ ਰੱਖਿਆ ਜਾਵੇ। ਨਾਭਾ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਬੰਦ ਨੇ। mohali court ਨੇ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਣ ਦੇ ਹੁਕਮ ਦਿੱਤੇ ਸੀ, ਜਿਸ ਦੇ ਤਹਿਤ ਉਹਨਾਂ ਨੂੰ ਨਾਭਾ ਜੇਲ੍ਹ ਭੇਜਿਆ ਗਿਆ ਸੀ ਤੇ ਹੁਣ ਇੱਕ ਨਵੀਂ ਪਟੀਸ਼ਨ ਦਾਖਲ ਕੀਤੀ ਗਈ ਹੈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ। ਉਮੇਸ਼, ਕੀ ਕੀ ਪਹਿਲੂ ਨੇ ਇਸ ਪਟੀਸ਼ਨ ਦੇ ਔਰ ਖਾਸ ਤੌਰ ਤੇ ਆਧਾਰ ਕੀ ਹੈ?
ਦੇਖੋ ਵੀ ਇੱਕ ਐਪਲੀਕੇਸ਼ਨ ਇਹ ਹੈ ਜਿਹੜੀ ਮੂਵ ਕੀਤੀ ਗਈ ਹੈ, ਸ਼ੁੱਕਰਵਾਰ ਨੂੰ ਮੂਵ ਕੀਤੀ ਸੀ ਔਰ ਇਸ ਤੇ ਨੋਟਿਸ ਵੀ ਹੋ ਚੁੱਕਿਆ ਪੰਜਾਬ ਸਰਕਾਰ ਨੂੰ। ਉਹਦੇ ਵਿੱਚ ਮੰਗ ਇਹ ਕੀਤੀ ਗਈ ਹੈ ਕਿ ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਇੱਕ ਮੰਤਰੀ ਰਹਿ ਚੁੱਕੇ ਨੇ, ਐਮਐਲਏ ਰਹਿ ਚੁੱਕੇ ਨੇ, ਲੀਡਰ ਨੇ ਔਰ ਇੱਕ ਕੈਟਾਗਰੀ ਹੈ S3, orange category ਕਹਿੰਦੇ ਆ, ਉਹਦੇ ਤਹਿਤ ਉਹਨਾਂ ਨੇ ਕਿਹਾ ਕਿ ਮੈਨੂੰ ਅੰਡਰ ਟ੍ਰਾਇਲ ਜਿਹੜੇ ਕੈਦੀ ਨੇ ਔਰ ਸਜ਼ਾ ਯਾਫਤਾ ਜਿਹੜੇ ਕੈਦੀ ਨੇ ਉਹਨਾਂ ਤੋਂ ਅਲੱਗ ਰੱਖਿਆ ਜਾਏ, ਯਾਨੀ ਕਿ ਬੈਰਕ ਅਲੱਗ ਦਿੱਤੀ ਜਾਵੇ, ਕਿਉਂਕਿ ਸੁਰੱਖਿਆ ਵੀ ਹੈ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਸੁਰੱਖਿਆ ਮਿਲੀ ਹੋਈ ਹੈ ਔਰ ਪਿਛਲੇ ਕਾਫੀ ਸਮੇਂ ਤੋਂ ਸੁਰੱਖਿਆ ਦੇ ਵਿੱਚ ਨੇ, ਤਾਂ ਅੰਡਰ ਟ੍ਰਾਇਲ ਜਿਹੜੇ ਕੈਦੀ ਨੇ ਜਾਂ ਇਹ ਸਜ਼ਾ ਯਾਫਤਾ ਕੈਦੀ ਨੇ ਉਹਨਾਂ ਤੋਂ ਅਲੱਗ ਬੈਰਕ ਦਿੱਤੀ ਜਾਵੇ। ਨਾਭਾ ਜੇਲ੍ਹ ਵਿੱਚ ਬੰਦ ਨੇ ਇਸ ਟਾਈਮ ਬਿਕਰਮਜੀਤ ਸਿੰਘ ਮਜੀਠੀਆ। ਇਹ ਐਪਲੀਕੇਸ਼ਨ mohali court ਵਿੱਚ ਮੂਵ ਕੀਤੀ ਗਈ ਹੈ ਔਰ ਜਿਹਦੇ ਤੇ ਨੋਟਿਸ ਵੀ ਹੋਇਆ ਹੈ ਸਰਕਾਰ ਨੂੰ ਤੇ ਹੁਣ ਸੋਮਵਾਰ ਨੂੰ ਉਸ ਤੇ ਫਿਰ ਸੁਣਵਾਈ ਹੋਣੀ ਹੈ ਵਿਜੇ। ਹੁਣ ਸੋਮਵਾਰ ਨੂੰ ਦੇਖਣਾ ਹੋਏਗਾ ਕਿ ਜਿਸ ਮੰਗ ਨੂੰ ਲੈ ਕੇ mohali court ਪਹੁੰਚੇ ਬਿਕਰਮਜੀਤ ਸਿੰਘ ਮਜੀਠੀਆ ਦੇ ਵਕੀਲ, ਉਹ ਅੱਗੇ ਹੁਣ ਕੇਸ ਕਿਵੇਂ ਚੱਲਦਾ ਹੈ ਮਾਮਲਾ।
ਅੱਛਾ ਉਮੇਸ਼, ਜਿਵੇਂ ਪਹਿਲਾਂ ਵੀ ਬਿਕਰਮ ਮਜੀਠੀਆ ਜਦੋਂ ਇਲੈਕਸ਼ਨਾਂ ਵੇਲੇ ਉਹਨਾਂ ਨੇ ਸਰੈਂਡਰ ਕੀਤਾ ਸੀ 2022 ਦੇ ਵਿੱਚ, ਉਸ ਵੇਲੇ ਕਈ ਮਹੀਨੇ ਜੇਲ੍ਹ 'ਚ ਰਹੇ ਨੇ, ਉਸ ਵੇਲੇ ਕੋਈ ਐਸੀ ਪਟੀਸ਼ਨ ਨਹੀਂ ਪਾਈ ਗਈ ਸੀ, ਉਦੋਂ ਪਟਿਆਲਾ ਜੇਲ੍ਹ ਦੇ ਵਿੱਚ ਸੀ, ਹੁਣ ਨਾਭਾ ਜੇਲ੍ਹ ਦੇ ਵਿੱਚ ਨੇ। ਯਾਨੀ ਇੱਕ ਚੀਜ਼ ਤੇ ਇਸ ਪਟੀਸ਼ਨ ਨਾਲ ਇਹ ਸਪਸ਼ਟ ਹੋ ਗਈ ਹੈ ਕਿ ਬਿਕਰਮ ਮਜੀਠੀਆ ਨੂੰ ਅਲੱਗ ਤੋਂ ਨਹੀਂ ਰੱਖਿਆ ਗਿਆ, ਉਹਨਾਂ ਨੂੰ ਬਾਕੀ ਕੈਦੀਆਂ ਦੇ ਨਾਲ ਹੀ ਇੱਕ ਬੈਰਕ ਦੇ ਵਿੱਚ ਰੱਖਿਆ ਗਿਆ।
ਜੀ ਬਿਲਕੁਲ, ਤਾਂ ਹੀ ਇਹ ਮੂਵ ਕੀਤੀ ਗਈ ਹੈ। ਬਿਲਕੁਲ ਸਹੀ ਕਿਹਾ ਤੁਸੀਂ ਕਿ ਇੱਦਾਂ ਦੀ ਕੋਈ ਪਟੀਸ਼ਨ ਜਿਹੜੀ ਤਾਂ ਹੀ ਪਾਈ ਜਾਂਦੀ ਹੈ ਜਦੋਂ ਜਿਹੜਾ ਬੰਦਾ ਜੇਲ੍ਹ ਵਿੱਚ ਹੁੰਦਾ ਹੈ, ਉਹਨੂੰ ਆਪਣਾ ਸੁਰੱਖਿਆ ਨੂੰ ਖਤਰਾ ਲੈ ਕੇ ਕੁਝ ਹੁੰਦਾ ਔਰ ਅਲੱਗ ਬੈਰਕ ਨਾ ਮਿਲੀ ਹੋਵੇ, ਕਿਉਂਕਿ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਉਸ ਟਾਈਮ ਕੋਈ ਇਹੋ ਜਿਹੀ ਮੰਗ ਨਹੀਂ ਕੀਤੀ ਗਈ ਸੀ। ਲੇਕਿਨ ਹੁਣ ਇੱਕ ਜਿਹੜੀ ਹੈ ਇੱਕ ਐਪਲੀਕੇਸ਼ਨ ਜਿਹੜੀ ਮੂਵ ਕੀਤੀ ਗਈ ਹੈ, ਸਪੈਸੀਫਿਕ ਇਹੀ ਮੰਗ ਹੈ। ਔਰ ਜਿੱਦਾਂ ਮੈਂ ਜ਼ਿਕਰ ਕੀਤਾ ਕਿ S3 orange category ਹੁੰਦੀ ਹੈ, ਉਹਦਾ ਜ਼ਿਕਰ ਕੀਤਾ ਉਹਨੇ ਆਪਣੀ ਐਪਲੀਕੇਸ਼ਨ ਵਿੱਚ ਕਿ ਉਸ ਦੇ ਤਹਿਤ ਉਹਨਾਂ ਨੂੰ ਅਲੱਗ ਰੱਖਿਆ ਜਾਏ। ਤਾਂ ਬਿਲਕੁਲ ਸਹੀ ਗੱਲ ਹੈ ਕਿ ਹੁਣ ਜਾਂ ਤਾਂ ਜਿੱਦਾਂ ਸੁਰੱਖਿਆ ਦਾ ਖਤਰਾ ਕਹਿ ਲਓ ਜਾਂ ਅਲੱਗ ਇੱਕ ਬੈਰਕ ਦੀ ਮੰਗ ਹੈ, ਉਹ ਕੀਤੀ ਗਈ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ।
ਠੀਕ ਹੈ, ਧੰਨਵਾਦ ਉਮੇਸ਼ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਇੱਕ ਪਟੀਸ਼ਨ ਬਿਕਰਮ ਮਜੀਠੀਆ ਦੇ ਵਕੀਲਾਂ ਵੱਲੋਂ ਦਾਖਲ ਕੀਤੀ ਗਈ ਹੈ mohali court ਦੇ ਵਿੱਚ। ਸੋਮਵਾਰ ਨੂੰ ਇਸ ਪਟੀਸ਼ਨ ਤੇ ਸੁਣਵਾਈ।